ਜ਼ਿਲ੍ਹਾ ਮਾਨਸਾ ਦੇ ਪਿੰਡ ਕੋਟਲੀ ਕਲਾਂ ਦਾ ਇਹ ਉਹੀ ਘਰ ਹੈ ਜਿਸ ਵਿੱਚ 36 ਸਾਲਾਂ ਦੀ ਵੀਰਪਾਲ ਕੌਰ ਅਤੇ ਉਸ ਦਾ ਘਰਵਾਲਾ ਬਿੱਕਰ ਸਿੰਘ ਆਪਣੀ ਜ਼ਿੰਦਗੀ ਬਤੀਤ ਕਰਦਾ ਸੀ, ਪਰ ਕੁਝ ਸਮੇਂ ਤੋਂ ਦੋਵਾਂ ਪਤੀ ਪਤਨੀ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਅਣਬਣ ਚੱਲ ਰਹੀ ਸੀ, ਜਿਸ ਦੇ ਚੱਲਦਿਆਂ ਘਰ ਵਿੱਚ ਕਲੇਸ਼ ਵੀ ਹੋਣ ਲੱਗਿਆ ਸੀ। ਪਿੰਡ ਵਾਸੀਆਂ ਮੁਤਾਬਿਕ ਵੀਰਪਾਲ ਕੌਰ ਦੇ ਪਿੰਡ ਦੇ ਹੀ ਕਿਸੇ ਵਿਅਕਤੀ ਦੇ ਨਾਲ ਨਜਾਇਜ਼ ਸਬੰਧ ਹੋਣ ਬਾਰੇ ਘਰ ਵਾਲੇ ਨੂੰ ਸ਼ੱਕ ਸੀ ਤੇ ਇਹ ਸ਼ੱਕ ਨੇ ਘਰ ਵਾਲੇ ਦੇ ਹੱਥੋਂ ਅਜਿਹਾ ਕਾਰਾ ਕਰਵਾ ਦਿੱਤਾ ਕਿ ਜਿਸ ਨੂੰ ਦੇਖ ਪੂਰਾ ਪਿੰਡ ਸਹਿਮ ਉੱਠਿਆ ਤੇ ਪੂਰੇ ਪਿੰਡ 'ਚ ਸਨਾਟਾ ਛਾ ਗਿਆ। ਪਿੰਡ ਵਾਸੀਆਂ ਨੇ ਦੱਸਿਆ ਕਿ ਸ਼ੱਕ ਦੇ ਚੱਲਦਿਆਂ ਬਿੱਕਰ ਸਿੰਘ ਨੇ ਆਪਣੀ ਘਰਵਾਲੀ ਵੀਰਪਾਲ ਕੌਰ ਨੂੰ ਜਾਨੋਂ ਮਾਰ ਮੁਕਾ ਦਿੱਤਾ ਹੈ, ਜਿਸ ਤੋਂ ਬਾਅਦ ਹੱਸਦਾ ਵਸਦਾ ਘਰ ਮਿੰਟਾਂ 'ਚ ਤਬਾਹ ਹੋ ਗਿਆ।
ਸੁਖਦੇਵ ਸਿੰਘ ਮੇਰਾ ਨਾਮ ਹੈ ਜੀ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦਾ ਮੈਂ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਮਾਨਸਾ ਦਾ। ਜਿਹੜਾ ਕੋਈ ਸਾਡੇ ਪਿੰਡ ਕੱਲ੍ਹ ਵਾਰਦਾਤ ਹੋਈ ਹੈ, ਵੈਸੇ ਹੋਈ ਬਹੁਤ ਮਾੜੀ ਹੈ, ਆਪਾਂ ਇਹਨੂੰ ਚੰਗੀ ਨਹੀਂ ਕਹਿੰਦੇ, ਪਰ ਘਰ ਦਾ ਜਿਹੜਾ ਮਾਹੌਲ ਹੁੰਦਾ ਜਦੋਂ ਖਰਾਬ ਹੋ ਜਾਂਦਾ, ਫਿਰ ਜਿਹੜਾ ਘਰ ਦਾ ਜ਼ਿੰਮੇਵਾਰ ਹੁੰਦਾ ਉਹ ਅੱਕਾ ਇਹ ਕਦਮ ਚੱਕਦਾ ਹੈ। ਕਿਸੇ ਦਾ ਜੀਅ ਨਹੀਂ ਕਰਦਾ, ਛੋਟੇ ਛੋਟੇ ਜਵਾਕ ਨੇ ਉਹਦੇ ਵਿਚਾਰੇ ਦੇ, ਉਹਨੇ ਕੋਈ ਸਿਰ ਉੱਤੋਂ ਹੀ ਪਾਣੀ ਟੱਪ ਗਿਆ, ਉਹਨੇ ਇਹ ਕੰਮ ਤਾਂ ਕੀਤਾ। ਮਤਲਬ ਜਿਹੜਾ ਦੂਜੀ ਗੱਲ ਹੈ ਵੀ ਉਹ ਦੂਜੇ ਪਰਿਵਾਰ ਦਾ ਨਾਂ ਧਰਿਆ, ਉਹਦੇ ਭਰਾ ਦਾ, ਤਾਰ ਦਾ, ਉਹਦੀ ਮਾਂ ਜਲਕੁਰ, ਹੋਰ ਨਾਲ ਕੋਈ ਕੁੜੀ ਹੈ, ਭੈਣ ਹੈ, ਉਹ ਸਾਰਾ ਸਰ ਗਲਤ ਹੈ, ਨਾਂ ਧਰਨਾ ਗਲਤ ਹੈ। ਕਿਉਂ ਬਹੁਤ ਚਿਰ ਦੇ ਉਹ ਅੱਡ ਵਿੱਡ ਨੇ, ਪਹਿਲਾਂ ਉਹਦੇ ਕੋਲ ਹੀ ਰਹਿੰਦੇ ਸੀ ਉੱਥੇ, ਉਹ ਜਿੱਥੇ ਮਤਲਬ ਘਰ ਹੈ ਉਹਨਾਂ ਜਲੋਕਾ, ਉੱਥੋਂ ਸਮਾਂ ਇਹ ਕੁੜੀ ਨੇ ਬਕਿਆ ਕੇ ਇੱਥੇ ਘਰ ਦਵਾਇਆ।
ਕੀ ਨਾਂ ਕੁੜੀ ਦਾ ਕੀ ਨਾਮ ਹੈ ਜਿਹਦੀ ਡੈਥ ਹੋਈ ਹੈ?
ਵੀਰਪਾਲ ਕੌਰ ਹੈ ਜੀ।
ਵੀਰਪਾਲ ਕੌਰ ਕਹਿੰਦੇ ਨੇ, ਮਤਲਬ ਮੈਨੂੰ ਬਿੱਕਰ
ਤੇ ਬੰਦੇ ਦਾ ਨਾਂ ਜੀ?
ਬਿੱਕਰ ਸਿੰਘ।
ਸਿੰਘ ਹੈ, ਬੰਤਾ ਸਿੰਘ ਦਾ ਮੁੰਡੇ ਸੀ ਇਹ, ਮਤਲਬ ਪਰਿਵਾਰ ਉਹ।
ਅੱਛਾ, ਪਰਿਵਾਰ ਚ ਕੌਣ ਕੌਣ ਸੀ ਇਹਨਾਂ ਦੇ?
ਬੰਤਾ ਸਿੰਘ ਦੀ ਡੈਥ ਹੋਈ ਹੈ। ਇਹਨਾਂ ਦੇ ਜਿਹੜਾ ਮੁੰਡਾ ਮਾਰਨ ਵਾਲਾ,
ਹਾਂਜੀ, ਇਹਨਾਂ ਦੇ ਘਰੇ ਕੌਣ ਕੌਣ ਸੀ?
ਇੱਕ ਦੋ ਤਾਂ ਬੱਚੇ ਨੇ, ਗੁੜੀਆ ਇੱਕ, ਇੱਕ ਮੁੰਡਾ ਹੈ। ਗੁੜੀਆ ਪਟਿਆਲੇ ਪੜ੍ਹਦੀ ਹੈ, ਮੈਨੂੰ ਲੱਗਦਾ ਛੋਟੀ ਵੀ ਹੋਣੀ ਹੈ। ਹਾਂ, ਤੇ ਮੁੰਡਾ ਨਹੀਂ ਮੈਨੂੰ ਪਤਾ ਵੀ ਕਿੱਥੇ ਪੜ੍ਹਦਾ ਹੈ।
ਸਰਕਾਰੀ ਸਕੂਲ ਚ ਨੌਵੀਂ
ਤੇ ਕੀ ਮੰਗ ਕਰਦੇ ਹੋ ਤੁਸੀਂ?
ਇੱਥੇ ਆਪਣੀ ਸਰਕਾਰੀ ਸਕੂਲ ਪਿੰਡ 'ਚ ਹੈਂ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਹਾਂ, ਚਲੋ ਉਹਨੇ ਤਾਂ ਕਰਿਆ, ਦੇਖੋ ਭੁਗਤੂਗਾ। ਅਸੀਂ ਮੰਗ ਇਹ ਕਰਦੇ ਹਾਂ ਵੀ ਜਿਹੜੇ ਨਜਾਇਜ਼ ਫਸਾਏ ਨਾ, ਮਾਂ ਦਾ ਇਹਦੇ 'ਚ ਕੋਈ ਕਸੂਰ ਨਹੀਂ, ਉਹ ਵਿਚਾਰੀ ਲੋਕਾਂ ਦਾ ਗੋਹਾ ਕੂੜਾ ਸਿੱਟ ਕੇ ਘਰਾਂ ਦੇ ਵਿੱਚ ਟਾਈਮ ਪਾਸ ਕਰਦੀ ਹੈ। ਦੂਜਾ ਭਰਾ ਜਿਹੜਾ ਉਹ ਦਿਹਾੜੀ ਦੱਪਾ ਕਰਦਾ ਹੈ, ਉਹਦਾ ਵਿਆਹ ਹੋਇਆ ਹੈ, ਉਹਦੇ ਘਰਾਂ ਵਾਲੀ ਟੀਬੀ ਦੀ ਬਿਮਾਰ ਪਈ ਹੈ ਘਰੇ, ਉਹ ਵੀ ਵਿਚਾਰੀ ਮਰਨ ਵਾਲੀ ਹੈ। ਇਹ ਕਈ ਸਾਲਾਂ ਤੋਂ ਅੱਡ ਨੇ, ਕੋਈ ਅੱਜ ਦੇ ਅੱਡ ਨਹੀਂ, ਅੰਦਰ ਵੀ ਜਦੋਂ ਸੀਗੇ ਉਦੋਂ ਵੀ ਅੱਡ ਸੀਗੇ। ਇਹਦੇ ਨਾਲ ਇਹਨਾਂ ਦਾ ਕੋਈ ਦੇਣਾ ਲੈਣਾ ਨਹੀਂ ਗਾ, ਮਤਲਬ ਇਹ ਨਜਾਇਜ਼ ਹੈ। ਅਸੀਂ ਕਹਿੰਦੇ ਵੀ ਜਿਹਨਾਂ 'ਤੇ ਨਜਾਇਜ਼ ਨਾਂ ਧਰਿਆ, ਨਜਾਇਜ਼ ਪਰਚਾ ਉਹਨਾਂ 'ਤੇ ਕਰਨਾ ਗਲਤ ਹੈ। ਅਸੀਂ ਨਗਰ ਵਾਲੇ ਮਤਲਬ ਮੰਗ ਕਰਦੇ ਹਾਂ ਵੀ ਉਹਨਾਂ ਦੇ ਜਿਹੜਾ ਪਰਚਾ ਉਹ ਰੱਦ ਹੋਵੇ ਅਤੇ ਜਿਹੜਾ ਦੋਸ਼ੀ ਹੈ ਉਹਨੂੰ ਤਾਂ ਸਜ਼ਾ ਮਿਲਣੀ ਹੈ, ਅਗਾਂਹ ਕੋਰਟ ਨੇ ਸਜ਼ਾ ਦੇਣੀ ਹੈ।
ਸਾਡੇ ਕੋਲੋਂ ਤਾਂ ਫਾਂਸੀ ਲੱਗ ਜੇ ਉਹਨੂੰ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ। ਮਤਲਬ ਵੀ ਉਹ ਜਿਹੜੇ ਨਜਾਇਜ਼ ਫਸਾਏ ਜਾਂਦੇ ਨੇ, ਜਿਨ੍ਹਾਂ ਨੇ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ, ਐਵੇਂ ਨੌ ਧਰਿਆ ਜਾਂਦਾ ਮਾਂ ਦਾ, ਮੁੰਡੇ ਦੂਜੇ ਭਰਾ ਦਾ, ਕੁੜੀ ਦਾ, ਭੈਣ ਦਾ, ਉਹ ਨਜਾਇਜ਼ ਹੈ। ਸਾਡੀ ਇਹੀ ਮੰਗ ਹੈ ਸਾਰੇ ਨਗਰ ਵੱਲੋਂ।
ਸੇਵਕ ਸਿੰਘ ਹੈ ਜੀ।
ਬਿੱਕਰ ਨਾਲ ਕੀ ਰਿਸ਼ਤਾ?
ਬਿੱਕਰ ਮੇਰਾ ਭਤੀਜਾ ਜੀ।
ਕੀ ਵਾਰਦਾਤ ਹੋਈ ਹੈ ਕੱਲ ਸਾਰੀ?
ਵਾਰਦਾਤ ਤਾਂ ਜੀ ਅਸੀਂ ਤਾਂ ਘਰ ਆ ਸਾਡਾ ਦੂਰ, ਸਾਨੂੰ ਮਗਰੋਂ ਪਤਾ ਲੱਗਿਆ ਵੀ ਉਹਨਾਂ ਦਾ ਆਪ 'ਚ ਕੋਈ ਸਵਰਗੋ ਲਟਕੀ ਦਾ ਗਲਤ ਸੀਗਾ, ਉਹਨੇ ਗੁੱਸੇ 'ਚ ਆ ਕੇ ਮਾਰੀ ਆ। ਜਦੋਂ ਉਹਨੂੰ ਰੋਟੀ ਪਾਣੀ ਨਹੀਂ ਸੀ ਦਿੰਦੀ, ਚੰਗਾ ਸਮਝਦੀ ਨਹੀਂ ਸੀ, ਅੱਕੇ ਨੇ ਇਹ ਹੂਲਾ ਫੱਕਿਆ। ਤੇ ਜਿਹੜੇ ਹੋਰ ਨਜਾਇਜ਼ ਨਾਂ ਨੇ ਉਹ ਤਿੰਨੇ ਕੱਢੇ ਜਾਣੇ ਚਾਹੀਦੇ ਨੇ, ਤੇ ਉਹ ਤਾਂ ਦੋਸ਼ੀ ਹੈਗੀ ਹੈ, ਉਹਨੂੰ ਸਜ਼ਾ ਜਿਹੀ ਜੀ ਹੈ ਉਹ ਸਰਕਾਰ ਦੇਵੇ। ਵੀ ਸਾਡੇ ਵੱਲੋਂ ਤਾਂ ਇਹੀ ਬੇਨਤੀ ਹੈ, ਜਿਹੜੇ ਨਜਾਇਜ਼ ਨਾਂ ਨੇ ਉਹ ਕੱਢਣੇ ਚਾਹੀਦੇ ਨੇ।
ਉਧਰ ਦੂਜੇ ਪਾਸੇ ਪੁਲਿਸ ਨੇ ਮ੍ਰਿਤਕ ਦੀ ਦੇਹ ਨੂੰ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਥਾਣੇ ਸਦਰ ਇਤਲਾਹ ਮਿਲੀ ਵੀ ਕੋਟਲੀ ਕਲਾਂ 'ਚ ਇੱਕ ਔਰਤ ਦਾ ਕਤਲ ਹੋ ਗਿਆ ਹੈ। ਸਰਦਾਰ ਗੁਰਪਾਲ ਸਿੰਘ ਮੁੱਖ ਅਫਸਰ ਥਾਣਾ ਸਦਰ ਮਾਨਸਾ ਤੇ ਹੋਰ ਪੁਲਿਸ ਮੁਲਾਜ਼ਮ ਸਾਰੇ ਮੌਕੇ ਤੇ ਗਏ। ਉੱਥੇ ਜਾ ਕੇ ਪਤਾ ਲੱਗਿਆ ਵੀ ਇੱਕ ਲੇਡੀ ਦਾ ਮਰਡਰ ਜਿਹੜਾ ਹੈਗਾ ਹੋ ਗਿਆ ਹੈ। ਉਹਦਾ ਭਰਾ ਹੈਗਾ ਅਮਰੀਕ ਸਿੰਘ ਸਨ of Bant Singh, ਪਿੰਡ ਬਖੌਰਾ ਖੁਰਦ, ਜ਼ਿਲ੍ਹਾ ਸੰਗਰੂਰ ਤੋਂ। ਉਹਨਾਂ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ। ਉਹਨਾਂ ਨੇ ਦੱਸਿਆ ਵੀ ਉਹਨਾਂ ਦਾ ਜਿਹੜਾ ਬਹਿਨੋਈ ਸੀ, ਮ੍ਰਿਤਕਾ ਦਾ ਪਤੀ ਬਿੱਕਰ ਸਿੰਘ, ਉਹ ਸ਼ੁਰੂ ਤੋਂ ਹੀ ਆਪਣੀ ਪਤਨੀ ਦੀ ਕੁੱਟਮਾਰ ਕਰਦਾ ਰਹਿੰਦਾ ਸੀਗਾ। ਸ਼ੱਕੀ ਆਦਮੀ ਸੀ, ਉਹਦੇ ਬਾਰੇ ਝੂਠੀਆਂ ਤੋਹਮਤਾਂ ਲਾਉਂਦਾ ਰਹਿੰਦਾ ਸੀ ਪਹਿਲਾਂ ਤੋਂ, ਤੇ ਲੜਾਈ ਝਗੜਾ ਸ਼ੁਰੂ ਕਰਦਾ ਸੀ। ਕੱਲ੍ਹ ਉਹਨਾਂ ਦਾ ਕਹੀ ਮਾਰ ਕੇ ਕਤਲ ਕਰਤਾ। ਉਹਨਾਂ ਦੇ ਬਿਆਨ ਤੇ 304 ਸੌਰੀ 103 BNS ਜਿਹੜਾ ਹੈਗਾ ਮੁਕੱਦਮਾ ਦਰਜ ਕਰ ਲਿਆ ਗਿਆ ਹੈ, ਤਫਤੀਸ਼ ਜਾਰੀ ਹੈ।
ਸਰ, ਕੀ ਮੇਨ ਗੱਲਬਾਤ ਕੀ ਸਾਹਮਣੇ ਆਈ ਹੈ, ਕੀ ਕਿੰਨੇ ਵਿਅਕਤੀਆਂ ਤੇ ਜਿਹੜਾ ਪਰਚਾ ਦਰਜ ਹੋਇਆ?
ਜਿਹੜਾ ਮੁਕੱਦਮਾ ਹੈਗਾ ਉਹਨਾਂ ਨੇ ਤਿੰਨ ਬੰਦਿਆਂ ਦੇ ਨਾਮ ਲਿਖਾਏ ਨੇ। ਮੇਨ ਕਾਤਲ ਹੈਗਾ ਬਿੱਕਰ ਸਿੰਘ, ਉਹਦੀ ਮਾਤਾ ਜਲੋ ਕੌਰ ਤੇ ਉਹਦਾ ਛੋਟਾ ਭਰਾ, ਮਤਲਬ ਮ੍ਰਿਤਕਾ ਦਾ ਦਿਓਰ, ਮ੍ਰਿਤਕਾ ਦੀ ਸੱਸ ਤੇ ਮ੍ਰਿਤਕਾ ਦਾ ਪਤੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਘਰ ਵਾਲੇ ਨੂੰ ਸ਼ੱਕ ਸੀ, ਜਿਸ ਦੇ ਚੱਲਦਿਆਂ ਉਸਨੇ ਵੀਰਪਾਲ ਕੌਰ ਨੂੰ ਜਾਨੋਂ ਮਾਰ ਮੁਕਾ ਦਿੱਤਾ ਹੈ, ਜਿਸ ਦੇ ਖਿਲਾਫ ਅਤੇ ਉਸ ਦੇ ਘਰਦਿਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫਿਲਹਾਲ ਮੁਲਜ਼ਮ ਮੌਕੇ ਤੋਂ ਫਰਾਰ ਹੈ, ਪਰ ਉਸ ਨੂੰ ਜਲਦ ਹੀ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।